ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਜਿੰਨੇ ਭਰਾ ਸਾਡੇ ਪੇਜ ਨਾਲ, ਫੇਸਬੁੱਕ ਪੇਜ ਨਾਲ ਤੇ YouTube channel ਨਾਲ ਜੁੜੇ ਆ, ਸਭ ਦਾ ਧੰਨਵਾਦ ਜੀ। ਤੇ ਬਾਈ ਜੀ, ਜਿੰਨੇ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ YouTube ਤੇ ਜਾਂ ਫੇਸਬੁੱਕ ਤੇ, YouTube channel ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਆਪਾਂ ਗੱਲ ਕਰਾਂਗੇ ਜੀ ਚੂਹਾ ਝੋਨੇ ਵਿੱਚ ਚੂਹੇ ਨੂੰ ਆਪਾਂ ਕੰਟਰੋਲ ਕਿਵੇਂ ਕਰੀਏ, ਕਿਹੜੀ ਆਪਾਂ ਕਿਸ ਤਰੀਕੇ ਨਾਲ ਆਪਾਂ ਚੂਹੇ ਨੂੰ ਕੰਟਰੋਲ ਕਰ ਸਕਦੇ ਹਾਂ। ਵੀਡੀਓ 'ਚ ਸਾਰਾ ਦੱਸਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਚੂਹਾ ਆਪਣਾ ਝੋਨੇ ਦੇ ਵਿੱਚ ਬਹੁਤ ਨੁਕਸਾਨ ਕਰਦਾ, ਝੋਨੇ ਨੂੰ ਛੋਟੇ ਛੋਟੇ ਟੁਕੜੇ ਕਰਦਾ, ਕੁਤਰ ਕੇ ਰੱਖ ਦਿੰਦਾ। ਤੇ ਆਹ ਦੇਖ ਸਕਦੇ ਹੋ ਸਾਹਮਣੇ ਖੱਡਾਂ ਦੇ ਵਿੱਚ ਨਵੇਂ ਚੂਹੇ ਨੇ ਆਪਣਾ ਖੱਡ ਬਣਾਈ ਹੈ, ਇਹ ਪੱਟੇ ਤਾਜ਼ੀ ਮਿੱਟੀ ਆ। ਦੋਸਤੋ, ਜੇ ਗੱਲ ਕਰੀਏ ਜਿਹੜੀਆਂ ਦਵਾਈਆਂ ਨਾਲ ਦੋਸਤੋ ਤੁਸੀਂ ਚੂਹਾ ਕੰਟਰੋਲ ਕਰਦੇ ਹੋ, ਚੂਹੇ ਨੂੰ ਮਾਰਨਾ ਚਾਹੁੰਦੇ ਹੋ, ਉਹ ਕਿਤੇ ਨਾ ਕਿਤੇ ਮਨੁੱਖ ਦੇ ਨਾਲ ਸੰਬੰਧ ਰੱਖਦੀਆਂ ਨੇ। ਜਿਹੜੀਆਂ ਦਵਾਈਆਂ ਮਨੁੱਖ ਨੂੰ ਵੀ ਨੁਕਸਾਨ ਕਰ ਸਕਦੀਆਂ ਨੇ। ਜੇ ਗੱਲ ਕਰੀਏ ਦੋਸਤੋ ਚੂਹੇ ਦੀ, ਚੂਹਾ ਇੱਕ ਬਹੁਤ ਹੀ ਚਲਾਕ ਜੀਵ ਆ। ਜੇਕਰ ਤੁਸੀਂ ਚੂਹੇ ਨੂੰ ਕੰਟਰੋਲ ਕਰਨਾ ਤਾਂ ਤੁਸੀਂ ਚੂਹੇ ਦੇ ਲਈ ਪਿੰਜਰਾ ਲਾ ਸਕਦੇ ਹੋ, ਪਰ ਪਿੰਜਰਾ ਐਡਾ ਵੱਡਾ ਕੋਈ ਹਥਿਆਰ ਨਹੀਂ ਕਹਿ ਸਕਦੇ ਆਪਾਂ ਵੀ ਕੰਟਰੋਲ ਕਰ ਸਕੇ। ਜੇ ਚੂਹਾ ਨੂੰ ਪਤਾ ਲੱਗ ਗਿਆ ਵੀ ਪਿੰਜਰਾ ਲਾਇਆ, ਤਾਂ ਦੂਸਰੇ ਦਿਨ ਚੂਹਾ ਪਿੰਜਰੇ ਕੋਲ ਨਹੀਂ ਆਵੇਗਾ। ਅਤੇ ਆਪਾਂ ਇੰਨੇ ਕਿੰਨੇ ਕੁ ਪਿੰਜਰੇ ਲਾ ਸਕਦੇ ਹਾਂ। ਵੱਧ ਤੋਂ ਵੱਧ ਦੋਸਤੋ ਤੁਸੀਂ ਚੂਹੇ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਕੋਈ ਵੀ ਰਸਾਇਣਿਕ ਦਵਾਈ ਪਾ ਸਕਦੇ ਹੋ, ਪਰ ਜੇਕਰ ਚੂਹੇ ਨੇ ਇੱਕ ਦੋ ਚੂਹਿਆਂ ਨੇ ਜਾਂ ਦੋ ਚਾਰ ਚੂਹਿਆਂ ਨੇ ਖਾ ਲਈ ਤਾਂ ਬਾਕੀ ਚੂਹੇ ਨਹੀਂ ਖਾਣਗੇ, ਉਹ ਸੁਚੇਤ ਹੋ ਜਾਣਗੇ। ਜਿਹੜੇ ਚੂਹਿਆਂ ਨੇ ਖਾ ਲਈ ਉਹ ਤਾਂ ਮਰ ਜਾਣਗੇ, ਪਰ ਜਿਹੜੇ ਬਾਕੀ ਚੂਹੇ ਬਚ ਗਏ ਉਹ ਸਾਰੇ ਇਕੱਠੇ ਨਹੀਂ ਮਰਨਗੇ, ਉਹ ਚੂਹੇ ਅਤੇ ਉਹ ਚੂਹੇ ਸੁਚੇਤ ਹੋ ਜਾਣਗੇ ਅਤੇ ਉਹ ਚੂਹੇ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਆਪਣੀ ਜਨਸੰਖਿਆ ਪੂਰੀ ਕਰ ਲੈਣਗੇ ਬਹੁਤ ਹੀ ਜਲਦੀ, ਅਤੇ ਸਾਰੀ ਸਟੇਜ ਜਿਹੜੀ ਸਹੀ ਸਟੇਜ ਆ ਉਹਦੇ ਉੱਤੇ ਪਹੁੰਚ ਜਾਣਗੇ ਉਹ। ਚੂਹੇ ਕੰਟਰੋਲ ਕਰਨ ਦੇ ਲਈ ਆਪਾਂ ਨੂੰ ਬਹੁਤ ਹੀ ਇੱਕ ਡੂੰਘਾਈ ਨਾਲ ਗੱਲ ਸੋਚਣੀ ਪਵੇਗੀ, ਸਮਝਣੀ ਪਵੇਗੀ। ਜੇਕਰ ਅੱਜ ਇੱਕ ਚੂਹੀ ਗੱਭਣ ਹੁੰਦੀ ਹੈ ਦੋਸਤੋ, ਤਾਂ ਘੱਟੋ ਘੱਟ ਉਹਦਾ ਟਾਈਮ ਪੀਰੀਅਡ ਆ ਪ੍ਰੈਗਨੈਂਸੀ ਦਾ ਇੱਕੀ ਦਿਨ ਦਾ। ਇੱਕੀ ਦਿਨਾਂ ਬਾਅਦ ਫਿਰ ਉਹ ਪ੍ਰੈ ਪ੍ਰੈਗਨੈਂਟ ਹੋਊਗੀ। ਘੱਟੋ ਘੱਟ ਚੂਹੀ ਬਾਰਾਂ ਬੱਚਿਆਂ ਨੂੰ ਜਨਮ ਦਿੰਦੀ ਹੈ ਇੱਕੀ ਦਿਨਾਂ ਦੇ ਵਿੱਚ। ਅਤੇ ਜੇਕਰ ਆਪਾਂ ਗੱਲ ਕਰੀਏ ਝੋਨੇ ਦੇ ਸੀਜ਼ਨ ਦੀ, ਝੋਨਾ ਘੱਟੋ ਘੱਟ ਆਪਾਂ ਤਿੰਨ ਮਹੀਨੇ ਦਾ ਸੀਜ਼ਨ ਲਾਈਏ ਤਾਂ ਇੱਕ ਚੂਹੀ ਤਿੰਨ ਮਹੀਨਿਆਂ ਦੇ ਵਿੱਚ ਛੱਤੀ ਬੱਚੇ ਪੈਦਾ ਕਰੇਗੀ। ਜੇ ਚੂਹਿਆਂ ਦੀ ਚੂਹੀਆਂ ਦੀ ਗਿਣਤੀ ਜ਼ਿਆਦਾ ਹੋਈ ਤਾਂ ਘੱਟੋ ਘੱਟ ਤਿੰਨ ਮਹੀਨੇ ਦੇ ਵਿੱਚ ਇੱਕ ਸੌ ਵੀਹ ਬੱਚੇ ਪੈਦਾ ਹੋ ਜਾਣਗੇ। ਬਾਕੀ ਦੋਸਤੋ ਜੀ ਗੱਲ ਗੱਲ ਕਰੀਏ ਚੂਹਾ ਰਹਿੰਦਾ ਕਿੱਥੇ ਆ, ਚੂਹੇ ਨੂੰ ਕੰਟਰੋਲ ਕਿੱਦਾਂ ਕਰਨਾ, ਚੂਹਾ ਘੱਟੋ ਘੱਟ ਤੀਹ ਸੈਂਟੀਮੀਟਰ ਦੀ ਵੱਟ ਜੋ ਹੁੰਦੀ ਆਪਣੇ, ਉਹ ਤੋਂ ਜ਼ਿਆਦਾ ਵੱਟ, ਮੋਟੀ ਵੱਟ ਵਿੱਚ ਰਹਿੰਦਾ। ਜਿਵੇਂ ਕਿ ਚੂਹਾ ਆਪਣੇ ਲਾਗੇ ਹਰਾ ਚਾਰਾ ਹੁੰਦਾ, ਆਪਣੇ ਖੇਤਾਂ ਵਿੱਚ ਕੋਈ ਨਹਿਰ ਹੁੰਦੀ ਆ, ਕੋਈ ਸੇਮ ਨਾਲਾ ਹੁੰਦਾ, ਰੇਲਵੇ ਲਾਈਨ ਹੁੰਦੀ ਹੈ, ਜਾਂ ਕੋਈ ਸੜਕ ਜਾਂ ਕੋਈ ਟਿੱਬਾ ਹੁੰਦਾ ਜਾਂ ਕੋਈ ਪਹੀ ਹੁੰਦੀ ਆ, ਜ਼ਿਆਦਾ ਜ਼ਿਆਦਾਤਰ ਚੂਹਾ ਉੱਥੇ ਉੱਚੀ ਜਗ੍ਹਾ 'ਤੇ ਰਹਿੰਦਾ ਜਿੱਥੇ ਸੇਫ ਰਹੇ। ਚੂਹੇ ਨੂੰ ਕੰਟਰੋਲ ਕਿਵੇਂ ਕੀਤਾ ਜਾਵੇ? ਚੂਹੇ ਨੂੰ ਕੰਟਰੋਲ ਦੇ ਲਈ ਦੋਸਤੋ, ਜਿਵੇਂ ਕਿ ਚੂਹੇ ਨੂੰ ਕੰਟਰੋਲ ਲਈ ਇਮੀਡਾਕਲੋਪ੍ਰਾਈਡ ਸੱਤਰ ਪਰਸੈਂਟ ਆਉਂਦੀ ਹੈ, ਇਹ ਬੀਜ ਦੇ ਲਾ ਕੇ ਆਪਾਂ ਰੱਖ ਸਕਦੇ ਹਾਂ ਅਤੇ ਚੂਹੇ ਕੰਟਰੋਲ ਹੋ ਸਕਦੇ ਆ। ਜੇਕਰ ਆਪਾਂ ਗੱਲ ਕਰੀਏ ਸਾਰੇ ਚੂਹੇ ਨੂੰ ਆਪਾਂ ਇਕੱਠੇ ਕਿਵੇਂ ਮਾਰ ਸਕਦੇ ਹਾਂ, ਤਾਂ ਦੋਸਤੋ ਉਹਦੇ ਲਈ ਇੱਕ ਸਭ ਤੋਂ ਸੌਖਾ ਤਰੀਕਾ ਇਹ ਆ ਵੀ ਤੁਸੀਂ ਦੋ ਇੰਚੀ ਪਾਈਪ ਲੈਣੀ ਆ, ਘੱਟੋ ਘੱਟ ਤਿੰਨ ਫੁੱਟ ਉਚਾਈ ਹੋਵੇ ਪਾਈਪ ਦੀ, ਅਤੇ ਜਿਹੜੀ ਕਿ ਸਲਫਾਸ ਦਵਾਈ ਆਉਂਦੀ ਆ, ਸਲਫਾਸ ਦਵਾਈ ਤੁਸੀਂ ਯੂਨੀਵਰਸਿਟੀ ਵੱਲੋਂ ਰਿਕਮੈਂਡ ਨਹੀਂ ਹੈਗੀ, ਤੁਸੀਂ ਸਲਫਾਸ ਦਵਾਈ ਇੱਕ ਪਾਈਪ ਦੇ ਰਾਹੀਂ ਖੁੱਡ ਦੇ ਕੋਲੇ ਲਿਆ ਕੇ ਖੁੱਡ ਵਿੱਚ ਸਿੱਟ ਸਕਦੇ ਹੋ। ਪਰ ਇਹ ਗੱਲ ਦਾ ਧਿਆਨ ਰੱਖਣਾ ਵੀ ਤੁਸੀਂ ਖੁੱਡ ਦੇ ਕੋਲੇ ਹੋ ਕੇ ਨਹੀਂ ਦੇਖਣਾ ਵੀ ਦਵਾਈ ਅੰਦਰ ਗਈ ਕਿ ਨਹੀਂ ਗਈ, ਕਿਉਂਕਿ ਬਹੁਤ ਹੀ ਸਲਫਾਸ ਬਹੁਤ ਹੀ ਹਾਨੀਕਾਰਕ ਆ, ਉਹ ਇੱਕਦਮ ਗੈਸ ਬਣਾਉਂਦੀ ਆ। ਗੈਸ ਥੱਲੇ ਨੂੰ ਜਾਊਗੀ, ਚੂਹਾ ਦੀ ਖੱਡ ਤੁਸੀਂ ਬੰਦ ਕਰ ਸਕਦੇ ਹੋ, ਪਰ ਕੋਲੇ ਹੋ ਕੇ ਨਹੀਂ ਦੇਖਣਾ, ਨਹੀਂ ਤਾਂ ਮਨੁੱਖ ਦਾ ਵੀ ਨੁਕਸਾਨ ਕਰ ਸਕਦੀ। ਅਤੇ ਬਹੁਤ ਹੀ ਸਲਫਾਸ ਬਹੁਤ ਹੀ ਭਿਆਨਕ ਆ, ਜੋ ਕਿ ਮਨੁੱਖ ਨੂੰ ਇੱਕਦਮ ਲੈਂਦੀ ਆ। ਅਤੇ ਇਸ ਇਹ ਕੰਮ ਦੇ ਲਈ ਬਹੁਤ ਹੀ ਸੂਝਵਾਨ ਵਿਅਕਤੀ, ਬਹੁਤ ਹੀ ਸਮਝਦਾਰ ਵਿਅਕਤੀ ਕਰ ਸਕਦਾ। ਬੱਚੇ ਇਸ ਕੰਮ ਤੋਂ ਦੂਰ ਰਹਿਣ, ਬਹੁਤ ਹੀ ਖਤਰਨਾਕ ਜ਼ਹਿਰ ਹੈ ਇਹ। ਅਤੇ ਖੁੱਡ ਨੂੰ ਦੋਸਤੋ ਚੰਗੀ ਤਰ੍ਹਾਂ ਬੰਦ ਕਰਨਾ, ਇਹਦੇ ਨਾਲ ਗੈਸ ਬਣ ਕੇ ਸਾਰੇ ਚੂਹੇ ਨਸ਼ਟ ਹੋ ਜਾਣਗੇ। ਬਾਕੀ ਦੋਸਤੋ ਇਹ ਕੰਮ ਕਰਨ ਤੋਂ ਬਾਅਦ, ਪਹਿਲੀ ਗੱਲ ਤਾਂ ਕਰਨ ਤੋਂ ਪਹਿਲਾਂ ਇਹ ਚੰਗੀ ਤਰ੍ਹਾਂ ਹੱਥਾਂ ਦੇ ਗਲਵਜ਼ ਆਪਣੇ ਹੋਣੇ ਚਾਹੀਦੇ ਆ, ਅਤੇ ਇਹ ਕੰਮ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਕਿਸੇ ਸਾਬਣ ਵਧੀਆ ਲਾਈਫ ਬੋਏ ਜਾਂ ਡੈਟੋਲ ਸਾਬਣ ਵਗੈਰਾ ਨਾਲ ਚੰਗੀ ਤਰ੍ਹਾਂ ਹੱਥ ਧੋਣੇ ਆ, ਤਾਂ ਜੋ ਜ਼ਹਿਰ ਤੋਂ ਆਪਣਾ ਹੋਰ ਕੋਈ ਹੱਥ ਨਾ ਲੱਗ ਸਕੇ, ਨੁਕਸਾਨ ਨਾ ਹੋ ਸਕੇ। ਵੀਡੀਓ ਚੰਗੀ ਲੱਗੇ ਤਾਂ ਜੀ ਸ਼ੇਅਰ ਕਰਿਓ ਜ਼ਰੂਰ ਅਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਆਪਾਂ ਇਹ ਤਰੀਕਾ ਵਰਤਿਆ, ਆਪਾਂ ਨੂੰ ਵਧੀਆ ਲੱਗਿਆ। ਅਤੇ ਬਾਕੀ ਬਾਈ ਜੀ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਭਰਾ, ਜਿੰਨੇ ਭਰਾ ਆਪਣਾ ਕਮੈਂਟ ਦਿਓ, ਚੰਗਾ ਲੱਗੀ ਤੁਹਾਨੂੰ ਵੀਡੀਓ ਜਾਂ ਮਾੜੀ ਲੱਗੀ, ਜ਼ਰੂਰ ਆਪਣੀ ਰਾਏ ਦੇ ਕੇ ਜਾਇਓ। ਧੰਨਵਾਦ ਜੀ। ਨਵੀਂ ਵੀਡੀਓ ਲੈ ਕੇ ਫਿਰ ਜਲਦੀ ਹਾਜ਼ਰ ਹੋਵਾਂਗੇ। ਸਭ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।